ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਾਨਾਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਇੱਕੋ ਵੈੜ ਦਿਖਾਉਣੀ ਆ, ਬਿਲਕੁਲ ਤਾਜ਼ੀ ਸੂਈ ਆ ਤੇ ਚੰਗੇ ਤਗੜੇ ਕੱਦ ਕਾਠ ਵਾਲੀ ਆ। ਤੇ ਆਹ ਵਾਲਾ ਜਵਾਕ ਆ ਇਹਦਾ ਫੇ ਮੇਲ ਕਾਫ ਜੇ। ਤੇ ਆਪਾਂ ਪਹੁੰਚੇ ਆ ਵੀਰ ਰਣਜੀਤ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ ਜੇ?
ਹਾਂਜੀ ਹਾਂਜੀ, ਕਿਰਪਾ ਵਾਹਿਗੁਰੂ ਦੀ।
ਕਿਰਪਾ ਜੀ ਦੀ, ਹੋਰ ਬਣਾਓ।
ਹਾਂਜੀ ਠੀਕ ਹੈ, ਤੇ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਰਣਜੀਤ ਸਿੰਘ, ਪਿੰਡ ਮਾਨਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਚੁਰਾਸੀ ਤਿੰਨ ਉਨਾਸੀ ਵੀਹ ਤੀਹ ਛੇ ਵੇਖੀ।
ਠੀਕ ਜੀ। ਆ ਦੱਸਿਆ ਫਿਰ ਦੇ ਬਾਰੇ, ਕਿੰਨਵਾਂ ਸੂਆ ਸੂਈ ਤੇ ਕੀ ਮਿਲਕ ਰਿਕਾਰਡ ਜਿਹਦਾ?
ਵੀਰ ਜੀ, ਤੀਜਾ ਸੂਆ ਸੂਈ, ਸੂਈ ਨੂੰ ਘੰਟੇ ਡੇਢ ਘੰਟਾ ਆਏ।
ਅੱਛਾ ਜੀ।
ਤੇ ਬਾਕੀ ਚੋਣ ਚਾਣ ਠੰਡੀ ਜਿੱਦਾਂ ਮਰਜੀ।
ਠੀਕ ਹੈ ਜੀ।
ਹਾਂਜੀ, ਦੁੱਧ ਵੀਰ ਜੀ ਘਰ ਵਾਲੇ ਕਹਿੰਦਾ ਸਤਾਈ ਅਠਾਈ ਕਿਲੋ ਚੋਂਦੇ ਰਹੇ ਅਸੀਂ।
ਕਿੰਨਾ ਕੁ ਦੁੱਧ ਚੋਇਆ ਸੀ ਪਿਛਲੇ ਸੂਏ? ਅੱਛਾ ਜੀ।
ਹਾਂਜੀ, ਆਪਾਂ ਵੀਰ ਜੀ ਰਾਤੀ ਲਿਆਂਦੀ ਇਹਦੇ ਤੇ ਸੂਪੀ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਖੋਲ ਦਿਓ ਵੀਰ ਜੀ ਫਿਰ, ਖੋਲ ਕੇ ਤੋੜ ਕੇ ਵਿਖਾਈਏ। ਲਓ ਵੀਰ ਜੀ, ਚੈੱਕ ਕਰ ਸਕਦੇ ਆ, ਇਹ ਤਗੜੇ ਕੱਦ ਕਾਠ ਵਾਲੀ ਆ। ਤੇ ਵੀਰ ਵੀ ਵਿਆਹ ਕਹਿੰਦਾ ਫਿਰਦਾ ਹੀ ਅਜੇ, ਇਹਨੇ ਵੀ ਝੱਬ ਝੁੱਬ ਹੁਣੀ ਪਾਇਆ ਲਿਆ ਕੇ। ਤੇ ਚੈੱਕ ਕਰ ਸਕਦੇ ਤੁਸੀਂ, ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ, ਗਿੱਠ ਗਿੱਠ ਤੋਂ ਬਾਹਰ ਜਾਣ ਡਿਆ ਥਣ। ਤੇ ਚੌਵੀ ਪੱਚੀ ਲੀਟਰ ਕਿਸ ਛੱਬੀ ਸਤਾਈ ਲੀਟਰ ਦੱਸਿਆ?
ਇਹ ਨਹੀਂ ਵੀ ਸਤਾਈ ਅਠਾਈ ਲੀਟਰ ਘਰ ਵਾਲੇ ਨੇ ਚੋਂਦੇ ਰਹੇ ਆ, ਬਾਕੀ ਆਪਾਂ ਤਜਰਬਾ ਲਾ ਲਓ, ਵੱਡੀ ਗਾਂ ਕਦੂਰ ਕਤਾ ਚੰਗੀ ਥਾਂ ਚੰਗਾ ਗਾਂ ਨੂੰ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਤਗੜੇ ਤਗੜੇ ਕੱਦ ਕਾਠ ਵਾਲੀ ਆ।
ਹਾਂਜੀ,
ਤੇ ਛੱਬੀ ਸਤਾਈ ਲੀਟਰ ਪਿਛਲੇ ਸੂਏ ਦਾ ਮਿਲਕ ਰਿਕਾਰਡ ਦੱਸਦੇ ਆ ਵੀਰ ਹੋਣੀ। ਤੇ ਅਡਰ ਕੁਆਲਿਟੀ ਤਾਂ ਬਾਕੀ ਤੁਸੀਂ ਮੇਰੇ ਵੀਰ ਭਰਾ ਅੰਦਾਜ਼ਾ ਲਾ ਹੀ ਸਕਦੇ ਜੇ ਕਿ ਇੰਨਾ ਕੁ ਨਾਰਮਲ ਕਿੰਨੇ ਦੇਈ ਜਾਣਾ ਵਾ। ਬਹੁਤ ਹੀ ਜ਼ਿਆਦਾ ਅਡਰ ਕੁਆਲਿਟੀ ਸ਼ਾਨਦਾਰ ਆ ਤੇ ਥਣ ਥੁਣ ਵੀ ਬਹੁਤ ਵਧੀਆ ਗੁਲਾਬੀ ਥਣ ਆ। ਇਹ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਦੇ ਦੀ ਮੈਂ ਵੀ ਸੱਤਰ ਹਜ਼ਾਰ ਦੀ।
ਨਹੀਂ ਕਰਦੀ ਹੈ ਮਾਨਤਾਨ।
ਉੱਦਾਂ ਲੋਕ ਤੁਹਾਡੇ ਡੇਢ ਡੇਢ ਮੰਗੀ ਜਾਂਦੇ ਆ, ਲੱਖ ਲੱਖ ਮੰਗੀ ਜਾਂਦੇ ਆ।
ਹਾਂਜੀ, ਇਹ ਤਾਂ ਗੱਲ ਹੈਗੀ। ਚੱਲ ਠੀਕ ਹੈ ਜੀ।
ਚਲੋ ਆਪਾਂ ਭਾਣ ਵਾਲੀ ਭਾਣਾ ਆਪਾਂ ਦੇ ਦੇਣੀ ਆ। ਹਾਂਜੀ, ਕਿੰਨੇ ਦੇ ਦਈਏ? ਤੁਸੀਂ ਦੱਸ ਦਿਓ ਵੀਰ ਜੀ।
ਨਹੀਂ ਕਰ, ਨਹੀਂ ਦੱਸ ਦਈਏ, ਜਾਇਜ਼ ਜਾਇਜ਼ ਕਰੀਏ।
ਵੀਰ ਜੀ ਪੈਂਹਠ ਹਜ਼ਾਰ ਇੱਕੋ ਹਜ਼ਾਰ ਮਾਣ ਹੋਊਗਾ।
ਚੌਂਹਠ।
ਹਾਂ, ਚੌਂਹਠ ਹਜ਼ਾਰ ਦੀ ਵੀਰ ਜੀ।
ਠੀਕ ਹੈ। ਲਓ ਬਾਈ ਜੀ, ਚੌਂਹਠ ਹਜ਼ਾਰ ਦੀ।
ਹਾਂਜੀ,
ਤੇ ਬਾਕੀ ਛੋਟ ਛੱਪਾ ਵੀਰ ਕਹਿੰਦਾ ਕਿ ਮੌਕੇ ਤੇ ਚਲੋ ਥੋੜਾ ਬਹੁਤਾ ਕਰ ਦਾਂਗੇ। ਤੇ
ਕੋਈ ਨਹੀਂ ਵੀਰ ਜੀ, ਕੋਈ ਫੋਨ ਲਾਓ ਵੀ, ਕੋਈ ਨਹੀਂ ਕਰਨਾ ਮਾਨ ਤਾਨ।
ਠੀਕ ਹੈ ਜੀ, ਠੀਕ ਹੈ ਜੀ। ਐ ਤਗੜੇ ਕੱਦ ਕਾਠ ਵਾਲੀ ਫਾਰਮ ਵਾਲੀ ਵਹਿੜ ਆ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।